ਗਜਪਤ ਸਿੰਘ ਦੇ ਘਰੇ ਬਡਰੁੱਖਾ ਪਿੰਡ 'ਚ ਇੱਕ ਕੁੜੀ ਜੰਮਦੀ ਹੈ। ਉਹ ਭਾਜੀ ਕੁੜੀ ਨੂੰ ਕੀ ਕਰਦੇ ਨੇ? ਉਹਨੂੰ ਮਟਕੇ 'ਚ ਪਾ ਕੇ ਦੱਬ ਦਿੰਦੇ ਨੇ, ਠੀਕ ਹੈ? ਪੰਜਾਬ 'ਚ ਭਰੂਣ ਹੱਤਿਆ ਹੁੰਦੀ ਆਈ ਹੈ ਕਿਸੇ ਵੀ ਤਰੀਕੇ 'ਚ ਪਹਿਲਾਂ ਤੋਂ ਲੈ ਕੇ। ਜਦੋਂ ਬਡਰੁੱਖਾ ਪਿੰਡ 'ਚ ਉਸ ਕੁੜੀ ਨੂੰ ਉਹਦਾ ਚਾਚਾ ਹੀ ਆ ਕੇ ਕੱਢਦਾ, ਵੈਸੇ ਤੁਸੀਂ ਸੁਣਦੇ ਆ ਕੋਈ ਲਾਗੋਂ ਬਾਬਾ ਆ ਗਿਆ ਜਾਂ ਕੁਝ ਵੀ, ਚਾਚਾ ਆਣ ਕੇ ਕੱਢਦਾ ਭਾਜੀ ਉਹਨੂੰ। ਚਾਚਾ ਕੱਢ ਕੇ ਆਣ ਕੇ ਤੇ ਉਹਨੂੰ ਉਹਨੂੰ ਵਿੱਚ ਪਾ ਦਿੰਦੇ ਸੀਗੇ ਕਿ ਉਹਦੇ ਹੱਥ 'ਚ ਰੂੰ ਦੇ ਕੇ ਤੇ ਸਾਡਾ ਗੁੜ ਦੇ ਕੇ, ਹਨਾ, ਵੀ ਗੁੜ ਖਾਈਂ ਰੂੰ ਘੱਤੀਂ, ਵੀਰੇ ਨੂੰ ਘੱਲੀਂ, ਆਪ ਨਾ ਆਪ ਨਾ ਆਈਂ ਵੀਰੇ ਨੂੰ ਘੱਤੀਂ। ਸਰ, ਉਸ ਕੁੜੀ ਦੇ ਕੁੱਖੋਂ ਮਹਾਰਾਜਾ ਰਣਜੀਤ ਸਿੰਘ ਪੈਦਾ ਹੋਇਆ ਸੀਗਾ। ਜੇ ਮੰਨ ਲਓ ਉਹਦਾ ਚਾਚਾ, ਹਾਈਪੋਥੈਟੀਕਲ ਗੱਲ ਆ, ਲੇਟ ਹੀ ਹੋ ਜਾਂਦਾ ਸ਼ਹਿਰੋਂ ਆਉਂਦਾ, ਜੇ ਉਹ ਨਾ ਨਿਕਲਦੀ ਫੇਰ ਮਤਲਬ ਸਾਡਾ ਇਤਿਹਾਸ ਹੀ ਹੋਰ ਹੁੰਦਾ। ਕੱਲਾ ਕੱਲਾ ਬੰਦਾ is capable to change the history. ਕੱਲਾ ਕੱਲਾ ਬੰਦਾ ਸਹੀ ਸੋਚਣ ਲੱਗ ਜੇ, ਮੈਂਟਲ ਕਲੈਰਿਟੀ ਤੇ ਆ ਜੇ, ਗੁਰੂ ਸਾਹਿਬਾਂ ਨੂੰ ਸਮਝ ਕੇ, ਗੁਰੂ ਸਾਹਿਬ ਤੋਂ ਵੱਡਾ ਸਾਡਾ ਕੋਈ ਨਹੀਂ। ਭਾਜੀ, ਅਸੀਂ ਮਰਦੇ ਹੀ ਨਹੀਂ। ਇਹ ਲੋਕ ਤਾਂ ਕਿਤੇ ਦੀ ਕਿਤੇ ਰਹਿ ਗਏ, ਸਾਨੂੰ ਤਾਂ ਕੋਈ ਵੀ ਨਹੀਂ ਲਾਗੇ ਚਾਗੇ ਆ ਸਕਦਾ ਆਪਣੇ। ਸੋ ਆਪਾਂ ਸਾਰੇ ਇਕੱਠੇ ਹੋਈਏ ਭਾਜੀ। ਸੋ ਇਹੀ ਸਾਡਾ ਵਿਜ਼ਨ ਸੀਗਾ ਫॉर ਜਰਨਲਿਸਟ ਮੀਟ ਤੇ ਇਹੀ ਸਾਡਾ ਵਿਜ਼ਨ ਪੰਜਾਬ ਨੂੰ ਅੱਗੇ ਲੈ ਕੇ ਆ।